ਕੈਪਟਨ ਸਰਕਾਰ 'ਚ ਚਰਨਜੀਤ ਚੰਨੀ ਨੂੰ ਵੱਡੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ। ਰਾਹੁਲ ਗਾਂਧੀ ਦੇ ਬੇਹੱਦ ਕਰੀਬੀ ਨੇ, ਰਾਹੁਲ ਗਾਂਧੀ ਦੇ ਨਾਲ ਲਗਾਤਾਰ ਇਨ ਟੱਚ ਰਹੇ ਨੇ। ਸਾਡੇ ਨਾਲ ਨੇ ਚਰਨਜੀਤ ਚੰਨੀ। ਚੰਨੀ ਸਾਹਿਬ, ਪੋਰਟਫੋਲੀਓ ਕਿਹੜਾ ਮਿਲਣ ਜਾ ਰਿਹਾ ਸਭ ਤੋਂ ਪਹਿਲਾਂ ਤੁਹਾਨੂੰ?
ਇਹ ਤਾਂ ਕੈਪਟਨ ਸਾਹਿਬ ਜਾਣਦੇ ਆ, ਉਹਨਾਂ ਦਾ ਪ੍ਰੈਰੋਗੇਟਿਵ ਹੁੰਦਾ ਸੀਐਮ ਦਾ, ਜਿਹੜਾ ਦੇਣਗੇ ਆਪਾਂ ਉਹਨੂੰ ਵਧੀਆ ਤਰੀਕੇ ਨਾਲ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਕਿਹੜਾ ਮਿਲੇ ਹੈ ਜਿਹ 'ਚ ਤੁਹਾਡਾ ਇੰਟਰਸਟ ਹੈਗਾ?
ਮੈਂ ਕਦੇ ਨਾ ਮੰਗ ਕਰਦਾ, ਨਾ ਮੈਂ ਮੰਗਿਆ, ਜੋ ਦੇਣਗੇ ਉਹੀ ਚਲਾ ਦੇਣਾ ਵਧੀਆ।
ਅੱਛਾ, ਕੀ ਲੱਗਦਾ ਹੈਗਾ ਪ੍ਰਾਇੋਰਟੀ ਸਰਕਾਰ ਦੀ, ਕਿਉਂਕਿ ਬਹੁਤ ਸਾਰੇ ਵਾਅਦੇ ਸੀਗੇ, ਤੁਹਾਨੂੰ ਕੀ ਲੱਗਦਾ ਸਭ ਤੋਂ ਫਸਟ ਪ੍ਰਾਇੋਰਟੀ ਕੀ ਹੋਣੀ ਚਾਹੀਦੀ ਹੈ ਸਰਕਾਰ ਦੀ?
ਪ੍ਰਾਇੋਰਟੀ ਸਾਡੀ ਹੈਗੀ ਹੈ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕਰਨਾ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ, ਪੰਜਾਬ ਦੇ ਨੌਜਵਾਨ ਨੂੰ ਆਪਣੇ ਪੈਰਾਂ ਤੇ ਖੜਾ ਕਰਨਾ।
ਕੀ ਲੱਗਦਾ ਚੰਨੀ ਸਾਹਿਬ, ਨੌ ਕੈਬਨਿਟ ਮਿਨਿਸਟਰਾਂ ਨੇ ਸਹੁੰ ਚੁੱਕੀ ਆ, ਅਗਲੀ ਵਿਸਥਾਰ ਕੈਬਨਿਟ ਦਾ ਕਦੋਂ ਤੱਕ ਹੋਣ ਜਾ ਰਿਹਾ ਹੈਗਾ?
ਇਹ ਕੈਪਟਨ ਸਾਹਿਬ ਦੱਸ ਸਕਦੇ।
ਤੇ ਰਾਹੁਲ ਗਾਂਧੀ ਦੇ ਨਾਲ ਚੋਣਾਂ ਤੋਂ ਬਾਅਦ ਕੋਈ ਤੁਹਾਡੀ ਡਿਸਕਸ਼ਨ ਹੋਈ ਹੈ? ਕਿਉਂਕਿ ਪਹਿਲਾਂ ਲਗਾਤਾਰ ਤੁਸੀਂ ਡਿਸਕਸ਼ਨ 'ਚ ਰਹਿੰਦੇ ਸੀ, ਦਿੱਲੀ ਤੁਹਾਡੀ ਵਿਚਾਰ ਚਰਚਾ ਹੁੰਦੀ ਸੀ, ਹੁਣ ਕੋਈ ਨਵਾਂ ਪਲਾਨ ਕੀ ਹੋਵੇ, ਕੀ ਬਲੂਪ੍ਰਿੰਟ ਹੋਵੇ, ਇਹਦੇ ਲਈ ਕੋਈ ਗੱਲਬਾਤ ਹੋਈ?
ਰਾਹੁਲ ਜੀ ਨੂੰ ਮੈਂ ਪਰਸੋਂ ਮਿਲ ਕੇ ਆਇਆ, ਉਹਨਾਂ ਨੂੰ ਪੂਰੇ ਹਾਲਾਤ ਬਾਰੇ ਪੰਜਾਬ ਬਾਰੇ ਦੱਸਿਆ ਤੇ ਉਹਨਾਂ ਦੀ ਏਬਲ ਜਿਹੜੀ ਗਾਈਡੈਂਸ ਹੈ, ਉਹਨਾਂ ਦਾ ਨੇਤਰਤਵ ਹੈ, ਉਹਨਾਂ ਦੀ ਲੀਡਰਸ਼ਿਪ ਹੈ, ਉਹਦੇ 'ਚ ਵਿਸ਼ਵਾਸ ਪ੍ਰਗਟ ਕਰਕੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ।
ਜੀ, ਕਿਹਾ ਜਾ ਰਿਹਾ ਸੀਗਾ ਕਿ ਡਿਪਟੀ ਸੀਐਮ ਬਾਰੇ ਤੁਹਾਡਾ ਵੀ ਨਾਂ ਚੱਲ ਰਿਹਾ ਸੀ, ਨਵਜੋਤ ਸਿੱਧੂ ਦਾ ਵੀ ਨਾਂ ਚੱਲ ਰਿਹਾ ਸੀ, ਕੋਈ ਹੋ ਸਕਦਾ ਇਸ ਸਰਕਾਰ ਚ ਆਉਣ ਵਾਲੇ ਦਿਨਾਂ 'ਚ ਕੋਈ ਡਿਪਟੀ ਸੀਐਮ ਹੋਵੇ, ਤੁਸੀਂ ਡਿਪਟੀ ਸੀਐਮ ਹੋਵੋ?
ਇਹ ਅਖਬਾਰਾਂ ਦੀਆਂ ਖਬਰਾਂ, ਜੋ ਹੋਏਗਾ ਉਹ ਸਾਹਮਣੇ ਹੈ।
ਇਹ ਸਨ ਚਰਨਜੀਤ ਚੰਨੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਡਿਪਟੀ ਸੀਐਮ ਬਾਰੇ ਫੈਸਲਾ ਅਜੇ ਤੱਕ ਕੋਈ ਨਹੀਂ ਹੋਇਆਗਾ, ਉਹ ਰਾਹੁਲ ਗਾਂਧੀ ਨੇ ਕਰਨਾ ਜਾਂ ਹਾਈਕਮਾਨ ਨੇ ਕਰਨਾ। ਉਹਨਾਂ ਦਾ ਕਹਿਣਾ ਕਿ ਸਾਡੀ ਸਰਕਾਰ ਦੀ ਪ੍ਰਾਇੋਰਟੀ ਪੰਜਾਬ 'ਚੋਂ ਭ੍ਰਿਸ਼ਟਾਚਾਰ ਤੇ ਨਸ਼ਾ ਖਤਮ ਕਰਨਾ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਚੰਡੀਗੜ੍ਹ।